ਸਤਿਕਾਰਯੋਗ ਸਕੂਲ ਇੰਚਾਰਜ ਮੈਮ, ਸਮੂਹ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਸਵੇਰ ਦੀ ਸਭਾ ਵਿੱਚ ਸਾਰਿਆਂ ਨੂੰ ਜੀ ਆਇਆਂ ਅਤੇ ਗੁੱਡ ਮਾਰਨਿੰਗ। ਬੇਟੇ, ਸਾਹਮਣੇ ਤੁਸੀਂ ਅੱਜ ਇਹ ਦੇਖ ਰਹੇ ਹੋ, ਇਹ ਬੈਨਰ ਹੈ ਕੌਮੀ ਸੇਵਾ ਯੋਜਨਾ, ਜਿਹਨੂੰ ਅਸੀਂ ਆਪਣੇ ਸਕੂਲ ਦੇ ਵਿੱਚ ਚਲਾਇਆ ਜਾ ਰਿਹਾ ਹੈ, NSS, national, ਬੇਟੇ ਮੇਰੇ ਨਾਲ ਨਾਲ ਬੋਲੋ, National Service Scheme। National Service Scheme ਬੱਚਿਓ, 1969 ਦੇ ਵਿੱਚ, 1969 ਦੇ ਵਿੱਚ ਇਹ ਹੋਂਦ ਦੇ ਵਿੱਚ ਆਈ, ਜਿਹਦਾ ਮੇਨ ਮਕਸਦ ਹੈ ਆਪਣੇ ਨੈਸ਼ਨਲ ਨੂੰ, ਕੌਮ ਨੂੰ ਇੱਕ ਦੂਜੇ ਦੇ ਨਾਲ ਆਪਣੀਆਂ ਸੇਵਾਵਾਂ ਦੇ ਨਾਲ ਜੋੜਨਾ। ਸਾਰੇ ਬੱਚਿਆਂ ਨੂੰ ਪਹਿਲਾਂ ਇਹਦਾ ਮਕਸਦ ਪਤਾ ਲੱਗ ਗਿਆ ਬੇਟੇ? ਤੇ ਇਹਦਾ ਮੇਨ ਮਕਸਦ ਹੈ ਜੋ ਆਪਣੇ ਸਟੂਡੈਂਟਸ ਨੇ, ਉਹਨਾਂ ਦੀ ਪਰਸਨੈਲਿਟੀ ਨੂੰ, ਉਹਨਾਂ ਦੇ ਸਕਿੱਲਸ ਨੂੰ ਡਿਵੈਲਪ ਕਰਨਾ। ਪਰਸਨੈਲਿਟੀ ਜੋ ਤੁਹਾਡੀ ਹੈ, ਜੋ ਤੁਹਾਡੀ ਸ਼ਖਸੀਅਤ ਹੈ, ਉਹ ਤੁਸੀਂ ਇਹਨਾਂ ਚੀਜ਼ਾਂ ਦੇ ਜ਼ਰੀਏ, ਇਹਨਾਂ ਸਰਵਿਸਿਜ਼ ਦੇ ਜ਼ਰੀਏ ਹੀ ਆਪਣੀ ਪਰਸਨੈਲਿਟੀ ਨੂੰ, ਆਪਣੇ ਸਕਿੱਲਸ ਨੂੰ ਵਧਾ ਸਕਦੇ ਹੋ। ਬੇਟੇ, ਜੋ ਆਪਣੇ ਸਕੂਲ ਦੇ ਵਿੱਚ NSS ਚੱਲ ਰਿਹਾ ਗਾ, ਸਭ ਨੂੰ ਪਤਾ ਹੈ ਤੁਸੀਂ, ਇਹਦੇ ਵਿੱਚ ਬਹੁਤ ਬੱਚੇ ਭਾਗ ਲੈਂਦੇ ਨੇ, ਇਹਦੇ ਅਧੀਨ ਵੱਖ-ਵੱਖ ਕਾਰਵਾਈਆਂ ਕਰਵਾਈਆਂ ਜਾਂਦੀਆਂ। ਅੱਜ ਬੇਟੇ ਮੈਂ ਇਹ ਗੱਲ ਦੱਸਣ ਜਾ ਰਹੀ ਹਾਂ ਕਿ ਜਿਹੜਾ ਇਹਦੇ ਉੱਤੇ ਲੋਗੋ ਬਣਿਆ ਹੋਇਆ, ਇਹ ਲੋਗੋ ਬਣਿਆ ਹੋਇਆ ਜੋ ਸਾਹਮਣੇ, ਇਹਨੂੰ ਬੋਲਦੇ ਨੇ ਰਥ ਵੀਲ। ਕੀ ਬੋਲਦੇ ਆ ਬੇਟੇ? ਜੋ ਕਿ ਓਡੀਸ਼ਾ ਦੇ ਵਿੱਚ ਇੱਕ ਕੋਨਾਰਕ ਸਨ ਟੈਂਪਲ ਹੈ, ਉਹਦਾ ਇਹ ਉੱਥੋਂ ਲਿਆ ਗਿਆ ਸਿੰਬਲ। ਵੀਲ ਤੋਂ ਭਾਵ ਹੈ ਕਿ ਹਰ ਟਾਈਮ ਐਨਰਜੀ ਦੇ ਨਾਲ ਆਪਣਾ ਕੰਮ ਕਰਦੇ ਰਹਿਣਾ, ਚੱਲਦੇ ਰਹਿਣਾ। ਜਿਸ ਤਰ੍ਹਾਂ ਆਪਣੇ ਵੀਲਸ ਹੁੰਦੇ ਨੇ ਵਹੀਕਲ ਦੇ, ਰਥ ਦੇ, ਉਹਨਾਂ ਦਾ ਕੰਮ ਕੀ ਹੈ? ਪੂਰੀ ਐਨਰਜੀ ਦੇ ਨਾਲ ਚੱਲਦੇ ਰਹਿਣਾ, ਅੱਗੇ ਵਧਦੇ ਰਹਿਣਾ, ਡਾਇਨਾਮਿਕ ਭਾਵ। ਇਸੇ ਤਰ੍ਹਾਂ ਹੀ ਇਹ ਲੋਗੋ ਤਾਂ ਲਿਆ ਗਿਆ ਗਾ ਕਿ ਤੁਸੀਂ ਜੋ ਵੀ ਇਸ ਦੇ ਪਾਰਟੀਸਪੇਟ ਕਰਦੇ ਹੋ ਇਸ ਅਧੀਨ, ਤਾਂ ਤੁਸੀਂ ਆਪਣੀਆਂ ਸੇਵਾਵਾਂ ਨੂੰ ਨਿਰੰਤਰ ਕਰਦੇ ਰਹੋ, ਕਰਦੇ ਰਹੋ, ਲੋਕਾਂ ਦੇ ਕੰਮ ਆਉਂਦੇ ਰਹੋ। ਜਿਹੜਾ ਇਸ ਦਾ ਮੇਨ ਮੋਟੋ ਹੈ, ਉਹ ਹੈ "Not me but you." Not me but you ਦਾ ਮਤਲਬ ਕੀ ਹੈ? ਕਿ ਸੈਲਫਲੈਸ ਸਰਵਿਸਿਜ਼। ਕੀ ਹੈ ਮਤਲਬ ਬੇਟੇ ਦਾ? ਸੈਲਫਲੈਸ ਸਰਵਿਸਿਜ਼। ਕਿਉਂਕਿ ਦੇਖੋ, ਇਹਦਾ ਜਿਹੜਾ ਆਪਾਂ ਕੰਮ ਕਰਦੇ ਹਾਂ NSS ਦੇ ਵਿੱਚ, ਸਕੂਲ, ਹਸਪੀਟਲ, ਐਜੂਕੇਸ਼ਨ, ਜਿੱਥੇ ਜਿੱਥੇ ਵੀ ਆਪਾਂ ਕੰਮ ਕਰਦੇ ਹਾਂ, ਉਹ ਆਪਣੇ ਲਈ ਨਹੀਂ ਕਰਦੇ, ਉਹ ਦੂਸਰਿਆਂ ਲਈ ਕਰਦੇ ਆ ਕਿ ਦੂਸਰਿਆਂ ਨੂੰ ਸਹੂਲਤਾਂ ਪ੍ਰਦਾਨ ਹੋਣ। ਜੋ ਵੀ ਅਸੀਂ ਸੇਵਾਵਾਂ ਕਰਦੇ ਹਾਂ, ਚਾਹੇ ਉਹ ਆਪਣੇ ਡਿਜ਼ਾਸਟਰ ਸਿਸਟਮ ਹੋ ਗਿਆ ਜਾਂ ਕਿਤੇ ਹੜ੍ਹ ਆ ਗਏ ਨੇ, ਕੋਈ ਭੂਚਾਲ ਆ ਗਿਆ, ਉੱਥੇ ਸੇਵਾਵਾਂ ਲੈਣ ਲਈ ਜਾਂਦੇ ਨੇ, ਪ੍ਰਦਾਨ ਕਰਦੇ ਨੇ, ਤਾਂ ਕਿ ਅਸੀਂ ਆਪਣੇ ਨੇਸ਼ਨ ਨੂੰ, ਆਪਣੇ ਯੂਥ ਨੂੰ ਕੌਮੀ ਭਾਵਨਾ ਦੇ ਨਾਲ, ਕੌਮੀ ਸੇਵਾਵਾਂ ਭਾਵਨਾ ਦੇ ਨਾਲ ਇੱਕ ਦੂਜੇ ਨਾਲ ਜੋੜ ਸਕੀਏ। ਇੱਥੋਂ ਤੱਕ ਸਾਰਿਆਂ ਨੂੰ ਸਮਝ ਆ ਗਿਆ? ਸਮਝ ਆ ਗਿਆ ਬੱਚੇ ਸਾਰਿਆਂ ਨੂੰ ਕਿ NSS ਕੀ ਹੈ? ਨੈਸ਼ਨਲ ਸਰਵਿਸ ਸਕੀਮ ਹੈ, 1969 ਦੇ ਵਿੱਚ ਹੋਂਦ ਚ ਆਇਆ। ਇਹਦਾ ਮੇਨ ਮਕਸਦ ਹੈ ਸਕਿੱਲ ਡਿਵੈਲਪਮੈਂਟ, ਪਰਸਨੈਲਿਟੀ ਡਿਵੈਲਪਮੈਂਟ, ਬੱਚਿਆਂ ਦੀ ਹੋਂਦ ਨੂੰ ਸਾਹਮਣੇ ਲੈ ਕੇ ਆਉਣਾ।